ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਤਲਾਕ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਸਤਜੋਤ ਕੌਰ। ਮੈਡਮ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਰ।
ਸੋ ਦੋਸਤੋ, ਇਸ ਦੇ ਨਾਲ ਹੀ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ, ਕਿਉਂਕਿ ਅੱਜ ਅਸੀਂ ਗੱਲ ਕਰਨੀ ਹੈ ਤਲਾਕ ਸੰਬੰਧੀ ਕਾਨੂੰਨ। ਤਾਂ ਸਭ ਤੋਂ ਪਹਿਲੇ ਆਪਣੇ ਅੱਜ ਦੇ ਮਾਹਰ ਨੂੰ ਅਸੀਂ ਪੁੱਛਾਂਗੇ ਕਿ ਸਾਡੇ ਮੁਲਕ ਦੇ ਵਿੱਚ ਤਲਾਕ ਸੰਬੰਧੀ ਕਿਹੜਾ-ਕਿਹੜਾ ਕਾਨੂੰਨ ਮੌਜੂਦ ਹੈ ਜੀ?
ਸਰ, ਜਿਵੇਂ ਆਪਣੇ ਦੇਸ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਕਾਸਟ ਹੈਗੀ, ਤਾਂ ਕੋਰਟ ਨੇ ਵੀ ਉਸ ਤਰ੍ਹਾਂ ਹੀ ਅਲੱਗ-ਅਲੱਗ ਤਰ੍ਹਾਂ ਦੇ ਕਾਨੂੰਨ ਬਣਾਏ ਹੋਏ ਹੈ। ਜਿਵੇਂ ਹਿੰਦੂ, ਸਿੱਖ, ਬੁੱਧਿਸਟ, ਜੈਨ ਵਾਸਤੇ ਉਹਨਾਂ ਨੇ ਹਿੰਦੂ ਮੈਰਿਜ ਐਕਟ ਬਣਾਇਆ ਹੋਇਆ ਹੈ ਅਤੇ ਮੁਸਲਮਾਨ ਵਾਸਤੇ ਉਹਨਾਂ ਨੇ ਮੁਸਲਿਮ ਲਾਅ ਬਣਾਇਆ ਹੋਇਆ ਅਤੇ ਕ੍ਰਿਸਚਨਸ ਵਾਸਤੇ ਸਪੈਸ਼ਲ ਮੈਰਿਜ ਐਕਟ ਬਣਾਇਆ ਅਤੇ ਇਹਨਾਂ ਤਿੰਨਾਂ ਦਾ ਅਲੱਗ-ਅਲੱਗ ਪ੍ਰੋਸੀਜਰ ਹੁੰਦਾ ਹੈ ਅਤੇ ਉਸ ਅਕੋਰਡਿੰਗ ਇਹਨਾਂ ਨੇ ਉਸ ਐਕਟ ਦੇ ਵਿੱਚ ਸਭ ਕੁਛ ਮੈਂਸ਼ਨ ਕੀਤਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਸਿਲਸਿਲੇ ਨੂੰ ਅੱਗੇ ਵਧਾਉਂਦੇ ਹਾਂ ਕਿ ਸਭ ਤੋਂ ਪਹਿਲੇ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਆਮ ਸਵਾਲ ਇਹ ਆਉਂਦਾ ਹੈ ਕਿ ਵਿਆਹ ਹੋ ਗਿਆ ਹੈ, ਵਿਆਹ ਤੋਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਇਮੀਡੀਏਟਲੀ ਬਾਅਦ ਹੀ ਜਿਹੜਾ ਹੈ ਜਿਹੜੀਆਂ ਦੋ ਧਿਰਾਂ ਹਨ ਜਾਂ ਦੋ ਮੀਆਂ ਬੀਬੀ ਹੈ, ਉਹਨਾਂ ਦੀ ਨਹੀਂ ਬਣਦੀ। ਕੀ ਵਿਆਹ ਤੋਂ ਇੱਕਦਮ ਬਾਅਦ ਹੀ ਜਿਹੜਾ ਹੈ ਡਿਵੋਰਸ ਨੂੰ ਜਿਹੜਾ ਹੈ ਫਾਈਲ ਕੀਤਾ ਜਾ ਸਕਦਾ ਹੈ, ਕਿ ਇਹ ਕੋਈ ਟਾਈਮ ਬੰਨਿਆ ਹੁੰਦਾ ਹੈ ਕਿ ਕਮ ਸੇ ਕਮ ਵਿਆਹ ਨੂੰ ਇੰਨਾ ਟਾਈਮ ਹੋਇਆ ਹੋਣਾ ਚਾਹੀਦਾ ਤਾਂ ਹੀ ਜਿਹੜਾ ਹੈ ਤੁਸੀਂ ਤਲਾਕ ਦੇ ਲਈ ਕੇਸ ਫਾਈਲ ਕਰ ਸਕਦੇ ਹੋ?
ਨਹੀਂ, ਇੱਦਾਂ ਕੁਛ ਟਾਈਮ ਨਹੀਂ ਹੈਗਾ, ਬਟ ਇਹਦੇ ਵਿੱਚ ਡਿਵੋਰਸ ਦੀਆਂ, ਜਿਵੇਂ ਹਿੰਦੂ ਮੈਰਿਜ ਐਕਟ ਦੀ ਗੱਲ ਕਰ ਲਈਏ, ਉਹਦੇ ਵਿੱਚ ਸੈਕਸ਼ਨ 13 ਹੈ, ਉਹ ਡਿਵੋਰਸ ਬਾਰੇ ਦੱਸਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਗਰਾਊਂਡਸ ਦਿੱਤੀਆਂ ਹੋਈਆਂ ਅਲੱਗ-ਅਲੱਗ।
ਠੀਕ ਹੈ ਜੀ।
ਪਹਿਲੀ ਤਾਂ ਇਹ ਗਰਾਊਂਡ ਹੈ ਕਰੁਐਲਿਟੀ। ਅਗਰ ਮਤਲਬ ਵਿਆਹ ਤੋਂ ਉਹ ਚਾਹੇ ਤੁਸੀਂ ਇੱਕ ਦਿਨ ਬਾਅਦ ਲਗਾ ਲਓ ਜਾਂ 2 ਦਿਨ ਬਾਅਦ, ਕੋਈ ਫਿਜ਼ੀਕਲ ਜਾਂ ਮੈਂਟਲ ਕਰੁਐਲਿਟੀ ਹੋ ਰਹੀ ਹੈ, ਤਾਂ ਅਸੀਂ ਉਸੀ ਟਾਈਮ ਡਿਵੋਰਸ ਕੇਸ ਫਾਈਲ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਹੋਰ ਵੀ ਤਰ੍ਹਾਂ ਦੀਆਂ ਜਾਂ ਐਕਸਟਰਾ ਮੈਰਿਟਲ ਅਫੇਅਰ ਦਾ ਵਿਆਹ ਤੋਂ ਇੱਕ ਦਿਨ ਬਾਅਦ ਵੀ ਪਤਾ ਲੱਗਦਾ ਹੈ, ਤਾਂ ਵੀ ਅਸੀਂ ਡਿਵੋਰਸ ਫਾਈਲ ਕਰ ਸਕਦੇ, ਉਹਦੀ ਕੋਈ ਟਾਈਮ ਲਿਮੀਟੇਸ਼ਨ ਨਹੀਂ ਹੈ।
ਠੀਕ ਹੈ ਜੀ। ਇਹ ਤੋਂ ਇਲਾਵਾ ਵੀ ਹੋਰ ਕੁਛ ਜਿਹੜੀਆਂ ਹੈਗੀਆਂ ਜੀ ਹਾਲਾਤ ਹੈਗੇ ਨੇ ਜਿਹੜੇ ਬਿਆਨ ਕੀਤੇ ਗਏ ਨੇ, ਜਿਨ੍ਹਾਂ ਦੇ ਮੱਦੇ ਤਹਿਤ ਆਪਾਂ ਜਿਹੜਾ ਡਿਵੋਰਸ ਦਾ ਕੇਸ ਫਾਈਲ ਕਰ ਸਕਦੇ ਹਾਂ ਜੀ?
ਹਾਂਜੀ, ਹੋਰ ਵੀ ਹੈ ਇਹਦੇ ਗਰਾਊਂਡਸ। ਜਿਵੇਂ ਮੰਨ ਲਓ ਡਿਸਰਸ਼ਨ ਪੀਰੀਅਡ ਇਹ ਹੁੰਦਾ ਹੈ, ਜਿਵੇਂ ਮੰਨ ਲਓ ਵਿਆਹ ਹੋ ਗਿਆ ਹੈ, ਬਟ ਉਹ ਇੱਕ ਸਾਲ ਤੱਕ ਇੱਕ ਦੂਸਰੇ ਤੋਂ ਦੂਰ ਰਹਿ ਰਿਹਾ ਹੈ, ਅਤੇ ਉਸ ਕੰਡੀਸ਼ਨ 'ਚ ਵੀ ਉਹ ਡਿਵੋਰਸ ਫਾਈਲ ਕਰ ਸਕਦੇ, ਕਿਉਂਕਿ ਉਹ ਆਪਣੀ ਡਿਊਟੀਜ਼ ਨਹੀਂ ਉਹਦੇ ਵਿੱਚ ਪੂਰੀਆਂ ਹੋ ਰਹੀਆਂ।
ਹਾਂਜੀ। ਠੀਕ ਹੈ ਜੀ।
ਦੇਖੋ, ਮੈਰਿਜ ਹੁੰਦਾ ਹੈ ਇੱਕ ਦੂਜੇ ਨੂੰ ਸਮਝਣਾ, ਉਹਨਾਂ ਦੀਆਂ ਡਿਊਟੀਜ਼ ਕੇਅਰ ਕਰਨੀਆਂ, ਜੇ ਆਪਾਂ ਉਹੀ ਨਹੀਂ ਪੂਰੀਆਂ ਹੋ ਰਹੀਆਂ ਤਾਂ ਫਿਰ ਉਸ ਕੰਡੀਸ਼ਨ ਦੇ ਵਿੱਚ ਵੀ ਆਪਾਂ ਡਿਵੋਰਸ ਫਾਈਲ ਕਰ ਸਕਦੇ ਹਾਂ।
ਹਾਂਜੀ। ਹਾਂਜੀ। ਬਿਲਕੁਲ ਠੀਕ ਹੈ ਜੀ। ਇਹ ਕਾਨੂੰਨ ਦੇ ਵਿੱਚ ਇੱਕ ਆਮ ਤੌਰ 'ਤੇ ਗੱਲ ਕਹੀ ਜਾਂਦੀ ਹੈ ਕਿ ਜਦ ਵੀ ਕੋਈ ਕੰਮ ਕਰਨਾ ਹੈ ਤਾਂ ਪੂਰੇ ਹੋਸ਼ੋ ਹਵਾਸ ਦੇ ਵਿੱਚ ਤਾਂ ਪੂਰੀ ਜਾਣਕਾਰੀ ਦੇ ਨਾਲ ਕੀਤਾ ਹੋਇਆ ਹੋਣਾ ਚਾਹੀਦਾ ਹੈ। ਜੇ ਕਿਤੇ ਕਿਸੇ ਵਿਅਕਤੀ ਨੇ ਪੂਰੇ ਹੋਸ਼ੋ ਹਵਾਸ 'ਚ ਨਹੀਂ ਕੰਮ ਕੀਤਾ ਜਾਂ ਉਸ ਨੂੰ ਕੰਮ ਕਰਨ ਦੇ ਲਈ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਤਾਂ ਉਹ ਮੰਨਿਆ ਜਾਂਦਾ ਹੈ ਕੰਮ ਨਹੀਂ ਹੋਇਆ। ਕੀ ਇਹ ਤਲਾਕ ਦੇ ਵਿੱਚ ਵੀ ਇੱਦਾਂ ਹੀ ਹੁੰਦਾ ਹੈ ਕਿ ਜਦ ਵਿਆਹ ਹੋਣਾ ਹੋਵੇ ਤਾਂ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਕਿਸੇ ਵਿਅਕਤੀ ਤੋਂ ਛੁਪਾਈ ਜਾਵੇ, ਜਾਂ ਆਹ ਬਾਅਦ 'ਚੋਂ ਪਤਾ ਲੱਗਦਾ ਹੈ ਕਿ ਜਿਹੜੀ ਮੀਆਂ ਬੀਬੀ ਦੇ ਵਿੱਚੋਂ ਇੱਕ ਜਿਹੜੀ ਧਿਰ ਹੈ ਉਹ ਜਿਹੜੀ ਵਿਆਹ ਯੋਗ ਸਾਡੇ ਉਮਰ ਹੈ ਉਸ ਦੀ ਉਹ ਉਮਰ ਨਹੀਂ ਸੀਗੀ, ਇਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜਾ ਹੈ ਤੁਸੀਂ ਤਲਾਕ ਲਈ ਫਾਈਲ ਕਰ ਸਕਦੇ ਹੋ?
ਹਾਂਜੀ, ਬਿਲਕੁਲ ਸਰ। ਅਗਰ ਮੰਨ ਲਓ ਅਗਰ ਕੋਈ ਇਸੇ ਰਿਗਾਰਡਿੰਗ ਡਿਜ਼ੀਜ਼ ਦੀ ਗੱਲ ਕਰ ਲਈਏ, ਮੈਰਿਜ ਤੋਂ ਪਹਿਲਾਂ ਜਿਵੇਂ ਉਹਨਾਂ ਨੂੰ ਡਿਸੀਜ਼ ਹੈ, ਜਿਵੇਂ ਇਹ ਵੀ ਡਿਵੋਰਸ ਦੀ ਗਰਾਊਂਡ ਹੈ, ਜਿਵੇਂ HIV, ਜਿਵੇਂ ਲੜਕੇ ਨੂੰ HIV ਹੈ ਤੇ ਉਹਨਾਂ ਨੂੰ ਮੈਰਿਜ ਤੋਂ ਬਾਅਦ ਪਤਾ ਲੱਗਦਾ ਹੈ, ਤਾਂ ਇਸ ਗਰਾਊਂਡ ਤੇ ਵੀ ਉਹ ਡਿਵੋਰਸ ਲੈ ਸਕਦੇ ਆ। ਅਗਰ ਤੁਸੀਂ ਮੰਨ ਲਓ ਲੜਕੀ ਮਾਈਨਰ ਸੀਗੀ, ਉਹਦਾ ਮਾਈਨਰ ਦੇ ਵਿੱਚ ਮੈਰਿਜ ਹੋ ਗਈ, ਬਟ ਉਹਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਇਹ ਮੇਰੇ ਮਤਲਬ ਸੁਟੇਬਲ ਨਹੀਂ ਹੈਗਾ, ਮੇਰੀ ਥਿੰਕਿੰਗ ਮੈਚ ਨਹੀਂ ਕਰ ਰਹੀ ਹੈ, ਉਸ ਮਤਲਬ ਉਹ ਮਤਲਬ ਜਦੋਂ 18 ਸਾਲ ਦੀ ਹੋ ਜਾਂਦੀ ਹੈ, ਉਸ ਟਾਈਮ ਤੇ ਉਹ ਡਿਵੋਰਸ ਲੈ ਸਕਦੀ ਹੈ।
ਇਹ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਸਾਂਝੀ ਕਰੋ ਕਿ ਦੋਹਾਂ ਧਿਰਾਂ ਦੇ ਵਿੱਚ ਹਾਲਾਤ ਇਹੋ ਜਿਹੇ ਬਣ ਗਏ ਕਿ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਆਪਸ 'ਚ ਨਹੀਂ ਰਹਿ ਸਕਦੇ, ਫਿਰ ਉਹ ਸੋਚਦੇ ਹਨ ਕਿ ਜਿਹੜਾ ਤਲਾਕ ਲੈ ਲਿਆ ਜਾਵੇ। ਇਹੀ ਸਾਡਾ ਅਗਲਾ ਸਵਾਲ ਹੈ, ਤਲਾਕ ਕਿੰਨੇ ਤਰ੍ਹਾਂ ਦਾ ਹੁੰਦਾ ਹੈ? ਕਿ ਇਹ ਰਜ਼ਾਮੰਦੀ ਨਾਲ ਹੋ ਜਾਂਦਾ ਹੈ, ਕਿ ਇਹ ਝਗੜ ਕੇ ਤਲਾਕ ਮਿਲਦਾ ਹੈ? ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਹੋਰ ਜਾਣਕਾਰੀ ਦਿਓ ਜੀ।
ਹਾਂਜੀ, ਦੇਖੋ, ਤਲਾਕ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਰਜਾਮੰਦੀ, ਆਪਸੀ ਰਜਾਮੰਦੀ ਨਾਲ, ਠੀਕ ਹੈ। ਦੂਸਰਾ ਹੁੰਦਾ ਹੈ ਜੇ ਕੋਈ ਇੱਕ ਨਾ ਮੰਨੇ ਤਾਂ ਫਿਰ ਉਹ ਇੱਕ ਤਰਫਾ ਤਲਾਕ ਫਾਈਲ ਕਰਦੇ ਕੋਰਟ ਦੇ ਵਿੱਚ, ਜਿਹੜਾ ਕੰਟੈਸਟਿਡ ਹੁੰਦਾ ਹੈ ਕੋਰਟ ਦੇ ਵਿੱਚ।
ਠੀਕ ਹੈ ਜੀ।
ਜੇ ਤਾਂ ਆਪਾਂ ਆਪਸੀ ਰਜਾਮੰਦੀ ਨਾਲ ਲਈਏ ਤਾਂ ਉਹ ਆਪਣਾ 1 ਸਾਲ ਦੇ ਅੰਦਰ ਅੰਦਰ ਖਤਮ ਹੋ ਜਾਂਦਾ ਹੈ, ਉਹਦੇ ਵਿੱਚ ਜ਼ਿਆਦਾ ਟਾਈਮ ਪੀਰੀਅਡ ਨਹੀਂ ਹੁੰਦਾ। ਬਟ ਅਗਰ ਆਪਾਂ ਨਾਰਮਲ ਡਿਵੋਰਸ ਫਾਈਲ ਕਰੀਏ, ਫਿਰ ਉਹ ਪ੍ਰੋਪਰ ਪ੍ਰੋਸੀਜਰ, ਟਰਾਇਲ ਵਗੈਰਾ ਫੋਲੋ ਕਰਦੇ ਕਰਦੇ ਕਦੇ ਕਦੇ 2, 3, 4 ਸਾਲ ਵੀ ਉਹਨੂੰ ਲੱਗ ਸਕਦੇ ਆ।
ਠੀਕ ਹੈ ਜੀ। ਆਪਾਂ ਸਭ ਤੋਂ ਪਹਿਲੇ ਥੋੜ੍ਹੀ ਹੋਰ ਵਿਸਥਾਰ ਨਾਲ ਗੱਲ ਕਰਾਂਗੇ ਜਿਹੜਾ ਸਹਿਮਤੀ ਨਾਲ ਜਿਹੜਾ ਤਲਾਕ ਲਿਆ ਜਾਂਦਾ ਹੈ ਉਹਦੇ ਬਾਰੇ। ਸਭ ਤੋਂ ਪਹਿਲੇ ਤਾਂ ਸਾਡੇ ਦਰਸ਼ਕਾਂ ਨੂੰ ਇਹ ਗੱਲ ਦੱਸੋ ਕਿ ਜਦ ਸਹਿਮਤੀ ਨਾਲ ਤਲਾਕ ਲੈਣਾ ਹੈ, ਇਸ ਦਾ ਜਿਹੜਾ ਕੇਸ ਹੈ ਕਿਹੜੀ ਅਦਾਲਤ ਦੇ ਵਿੱਚ ਤਾਂ ਕਿੱਥੇ ਫਾਈਲ ਹੋਣਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਅੱਜ ਕੱਲ੍ਹ ਕੇਸਿਸ ਬਹੁਤ ਜ਼ਿਆਦਾ ਵੱਧ ਚੁੱਕੇ ਹੈ, ਤਾਂ ਅਦਾਲਤਾਂ ਨੇ ਫੈਮਿਲੀ ਲਾਜ਼ ਨੂੰ ਦੇਖਣ ਲਈ ਮੈਟਰੀਮੋਨੀਅਲ ਡਿਸਪਿਊਟ ਵੱਖਰੀਆਂ ਹੀ ਅਦਾਲਤਾਂ ਬਣਾਈਆਂ, ਜਿਹੜੀਆਂ ਫੈਮਿਲੀ ਕੋਰਟਸ ਹੈ, ਉਹਦੇ ਵਿੱਚ ਹੀ ਸਾਰੇ ਆਪਣੇ ਮੈਟਰੀਮੋਨੀਅਲ ਕੇਸਿਸ ਦੇਖੇ ਜਾਂਦੇ ਆ। ਉੱਥੇ ਹੀ ਆਪਣਾ ਮਿਊਚੁਅਲ ਕੰਸੈਂਟ ਵੀ ਫਾਈਲ ਹੁੰਦਾ ਤੇ ਉੱਥੇ ਨਾਰਮਲ ਜੇ ਆਪਾਂ ਇੱਕ ਤਰਫਾ ਡਿਵੋਰਸ ਵੀ ਫਾਈਲ ਕਰਨਾ, ਸੇਮ ਉਹੀ ਅਦਾਲਤ ਵਿੱਚ ਹੋਵੇਗਾ।
ਠੀਕ ਹੈ ਜੀ। ਤਾਂ ਇਸ ਦੇ ਨਾਲ ਲੱਗਦਾ ਹੀ ਸਵਾਲ ਇਹ ਹੈ ਕਿ ਅਸੀਂ ਕਈ ਵਾਰ ਦੇਖਦੇ ਹਾਂ ਕਿ ਜਦ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਬੱਚੀਆਂ ਹਨ ਉਹ ਆਪਣੇ ਪੇਕੇ ਘਰ ਛੱਡ ਕੇ ਸਹੁਰੇ ਘਰ ਚਲੇ ਜਾਂਦੀਆਂ ਹਨ, ਜਾਂ ਇੱਦਾਂ ਹੋਇਆ ਹੁੰਦਾ ਹੈ ਕਿ ਪੇਕੇ ਇੱਕ ਸ਼ਹਿਰ ਦੇ ਵਿੱਚ ਹਨ, ਸਹੁਰੇ ਹੋਰ ਸ਼ਹਿਰ 'ਚ ਹਨ, ਪਰ ਵਿਆਹ ਤੋਂ ਬਾਅਦ ਜਿਹੜਾ ਮੀਆਂ ਬੀਬੀ ਹੈ ਉਹ ਕਿਸੇ ਤੀਜੇ ਸ਼ਹਿਰ ਦੇ ਵਿੱਚ ਰਹਿੰਦੇ ਹਨ, ਜਾਂ ਜਿਹੜਾ ਵਿਆਹ ਹੁੰਦਾ ਉਹ ਕਿਸੇ ਤੀਜੇ ਸ਼ਹਿਰ ਦੇ ਵਿੱਚ ਹੋਇਆ ਹੁੰਦਾ ਹੈ। ਤਾਂ ਜਦ ਫਿਰ ਤਲਾਕ ਲਈ ਤੁਸੀਂ ਕੇਸ ਲਾਉਣਾ ਹੈ ਤਾਂ ਉਹ ਕਿੱਥੇ ਲਾ ਸਕਦੇ ਹੋ? ਕਿ ਜਿੱਥੇ ਤੁਹਾਡਾ ਵਿਆਹ ਹੋਇਆ ਹੈ ਉਸ ਸ਼ਹਿਰ ਦੇ ਵਿੱਚ, ਜਾਂ ਜਿੱਥੇ ਤੁਸੀਂ ਰਹਿੰਦੇ ਰਹੇ ਹੋ ਉੱਥੇ, ਜਾਂ ਫਿਰ ਤੁਹਾਡਾ ਜਿੱਥੋਂ ਦਾ ਪਰਮਾਨੈਂਟ ਐਡਰੈਸ ਹੈ ਉੱਥੇ? ਤੁਸੀਂ ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਜੇ ਤਾਂ ਆਪਾਂ ਲੜਕੀ ਵੱਲੋਂ ਤਲਾਕ ਲਗਾਉਣਾ ਹੋਵੇ ਤਾਂ ਉਹ ਕਿਤੇ ਵੀ ਲਗਾ ਸਕਦੀ, ਜਿੱਥੇ ਉਹ ਰਹਿੰਦੀ ਹੈ ਆਪਣੇ ਮਾਇਕੇ ਉੱਥੋਂ ਵੀ ਲਗਾ ਸਕਦੀ ਹੈ, ਜਾਂ ਜਿੱਥੇ ਉਹਦਾ ਮੈਰਿਜ ਹੋਈ ਸੀ ਉੱਥੇ ਵੀ ਲਗਾ ਸਕਦੀ ਹੈ।
ਬਿਲਕੁਲ ਠੀਕ ਹੈ।
ਬਟ ਜੇ ਲੜਕੇ ਨੇ ਲਗਾਉਣਾ ਹੋਵੇ ਤਾਂ ਉਹ ਜਿੱਥੇ ਵਿਆਹ ਹੋਇਆ ਸੀ ਉੱਥੇ ਹੀ ਲਗਾ ਸਕਦਾ ਹੈ।
ਬਿਲਕੁਲ ਠੀਕ ਹੈ। ਇਹ ਤਾਂ ਸੀਗੀ ਹਾਲੇ ਗੱਲ ਸਾਡੀ ਕਿ ਤਲਾਕ ਅਸੀਂ ਕਿੱਥੇ ਲਾ ਸਕਦੇ। ਹੁਣ ਇਸ ਤੋਂ ਅੱਗੇ ਹੋਰ ਸਿਲਸਿਲੇ ਨੂੰ ਜਾਰੀ ਰੱਖਦੇ ਹਾਂ।
ਕਿ ਜਦ ਸਹਿਮਤੀ ਨਾਲ ਤਲਾਕ ਲੈਣਾ ਹੈ, ਉਹਦਾ ਕੀ ਪ੍ਰੋਸੀਜਰ ਹੈ, ਕਿਹੜੇ ਇਹੋ ਜਿਹੇ ਕਾਗਜ਼ ਹਨ ਜਿਹੜੇ ਜ਼ਰੂਰੀ ਹਨ, ਕਿ ਕੇਵਲ ਮੀਆਂ ਬੀਬੀ ਦੇ ਜਿਹੜੇ ਦਸਤਖਤਾਂ ਦੇ ਨਾਲ ਹੀ ਇਹ ਜਿਹੜਾ ਹੈ ਡਿਵੋਰਸ ਜਿਹੜਾ ਹੈ ਫਾਈਨਲ ਹੋ ਜਾਂਦਾ ਹੈ, ਜਾਂ ਫਿਰ ਇਹਦੇ ਵਿੱਚ ਕਿਸੇ ਦੀ ਗਵਾਹੀ ਦੀ ਵੀ ਸਾਨੂੰ ਲੋੜ ਪੈਂਦੀ ਹੈ, ਜਾਂ ਖਾਸ ਤੌਰ ਤੇ ਕੋਈ ਡਾਕੂਮੈਂਟ ਚਾਹੀਦੇ ਹੁੰਦੇ ਹਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਐਦਾਂ ਕੁਝ ਖਾਸ ਨਹੀਂ ਹੈ। ਜਿਵੇਂ ਇਹਦੇ ਵਿੱਚ ਸਹਿਮਤੀ ਵਾਲੇ ਤਲਾਕ ਦੇ ਵਿੱਚ ਮੀਆਂ ਬੀਬੀ ਦੋਨਾਂ ਵੱਲੋਂ ਇਕੱਠੀ ਪਟੀਸ਼ਨ ਫਾਈਲ ਹੁੰਦੀ ਹੈ।
ਠੀਕ ਹੈ ਜੀ।
ਉਹ ਉਹਨਾਂ ਦੇ ਇੱਕ ਐਡਵੋਕੇਟ ਵੀ ਕਰ ਸਕਦੇ ਹੈ ਤੇ ਦੋਨਾਂ ਦੀ ਸਹਿਮਤੀ ਨਾਲ ਹੀ ਉਹ ਕੋਰਟ ਦੇ ਵਿੱਚ ਜਾਂਦੀ ਹੈ। ਦੋਨਾਂ ਦਾ ਸਾਂਝਾ ਐਫੀਡੇਵਿਟ ਲੱਗਦਾ ਹੈ ਤੇ ਉਸੇ ਦੌਰਾਨ ਫਿਰ ਅੱਗੇ ਕਾਰਵਾਈ ਚੱਲਦੀ ਹੈ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ 1 ਸਾਲ ਦੇ ਵਿੱਚ ਵਿੱਚ ਇਹ ਜਿਹੜਾ ਕੇਸ ਹੈ ਨਿਬੜ ਜਾਂਦਾ, ਇਹਦੇ ਵਿੱਚ ਕੀ ਇਹਦਾ ਪ੍ਰੋਸੀਜਰ ਹੈ, ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਵਿਸਥਾਰ ਨਾਲ ਦੱਸੋ ਕਿ ਇਹਦੇ ਵਿੱਚ ਕਿੰਨੀਆਂ ਕੁ ਤਰੀਕਾਂ ਪੈਂਦੀਆਂ ਹਨ, ਕਿੰਨੀ ਵਾਰ ਗਵਾਹੀ ਦੇਣ ਜਾਣਾ ਪੈਂਦਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਪਹਿਲਾਂ ਜਿਹੜਾ ਮਿਊਚੁਅਲ ਕੰਸੈਂਟ ਡਿਵੋਰਸ ਹੈ, ਸਭ ਤੋਂ ਪਹਿਲਾਂ ਇਹਦੀ ਮੇਨ ਕੰਡੀਸ਼ਨ ਤੇ ਇਹ ਵੀ ਬੰਦੇ ਨੂੰ 1 ਸਾਲ ਤੱਕ ਜਿਵੇਂ ਮੈਰਿਜ ਹੋਈ ਹੈ ਉਹਨਾਂ ਦੀ 1 ਸਾਲ ਦਾ ਟਾਈਮ ਪੀਰੀਅਡ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਾਂ ਉਹ ਡਿਵੋਰਸ ਦੀ ਪਟੀਸ਼ਨ ਫਾਈਲ ਕਰ ਸਕਦੇ ਹਾਂ।
ਠੀਕ ਹੈ ਜੀ।
ਫਿਰ ਜਦੋਂ ਫਾਈਲਿੰਗ ਹੁੰਦੀ ਹੈ ਤਾਂ ਉਹਨਾਂ ਦੀ ਫਰਸਟ ਸਟੇਟਮੈਂਟ ਲਿੱਤੀ ਜਾਂਦੀ ਹੈ ਕੋਰਟ ਦੇ ਵਿੱਚ ਵੀ ਅਸੀਂ ਨਹੀਂ ਰਹਿਣਾ ਚਾਹੁੰਦੇ, ਸਾਡਾ ਆਪਸੀ ਰਜਾਮੰਦੀ ਨਾਲ ਤਲਾਕ ਅਸੀਂ ਫਾਈਲ ਕੀਤਾ ਹੈ। ਫਿਰ ਉਸ ਤੋਂ ਬਾਅਦ ਕੋਰਟ ਵੀ ਉਹਨਾਂ ਨੂੰ 6 ਮਹੀਨੇ ਦਾ ਸੋਚਣ ਦਾ ਮੌਕਾ ਦਿੰਦੀ ਹੈ ਵੀ ਹਾਂਜੀ, ਸ਼ਾਇਦ ਇਹਨਾਂ ਦੇ ਦੁਬਾਰਾ ਰਿਲੇਸ਼ਨ ਠੀਕ ਹੋ ਜਾਣ, ਸ਼ਾਇਦ ਜਲਦੀ ਜਲਦੀ ਚ ਇਹਨਾਂ ਨੇ ਕੋਈ ਪਟੀਸ਼ਨ ਨਾ ਫਾਈਲ, ਉਹ ਪੂਰਾ ਟਾਈਮ ਪੀਰੀਅਡ ਦਿੰਦੀ ਹੈ। ਬਟ ਜੇ ਉਹ 6 ਮਹੀਨਿਆਂ ਦੇ ਬਾਅਦ ਫਿਰ ਤਲਾਕ ਲੈਣਾ ਚਾਹੁੰਦੇ ਆ ਤਾਂ ਫਿਰ ਉਸ ਟਾਈਮ ਕੋਰਟ ਉਹਨਾਂ ਨੂੰ ਡਿਕਰੀ ਤਲਾਕ ਦੀ ਦੇ ਦਿੰਦੀ ਹੈ।
ਵਕੀਲ ਸਾਹਿਬ, ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਮੀਆਂ ਬੀਬੀ ਦੇ ਵਿੱਚ ਕਿ ਮੰਨ ਲਿਆ ਜਾਂਦਾ ਹੈ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਇਹਨਾਂ ਦੇ ਜਿਹੜੇ ਵਿਆਹ ਦੇ ਆਪਸੀ ਸੰਬੰਧ ਹੈ ਇਹ ਨਿਭ ਨਹੀਂ ਸਕਦੇ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਦੋਹਾਂ ਧਿਰਾਂ ਨੂੰ ਲੱਗਦਾ ਹੁੰਦਾ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਡਿਵੋਰਸ ਲੈ ਲਿਆ ਜਾਵੇ। ਕੀ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਜਿਹੜੀ ਮਾਨਯੋਗ ਅਦਾਲਤ ਹੈ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਐਪਲੀਕੇਸ਼ਨ ਲਾਈ ਜਾ ਸਕਦੀ ਕਿ ਜਿਹੜਾ ਇਹ 6 ਮਹੀਨੇ ਦੇ ਟਾਈਮ ਨੂੰ ਘੱਟ ਕਰ ਦਿੱਤਾ ਜਾਵੇ ਤਾਂ ਦੋਹਾਂ ਧਿਰਾਂ ਨੂੰ ਜਿਹੜਾ ਇਹ ਤਲਾਕ ਦੇ ਦਿੱਤਾ ਜਾਵੇ ਜੀ?
ਹਾਂਜੀ, ਬਿਲਕੁਲ ਲਗਾਈ ਜਾਂਦੀ ਹੈ, ਜਿਹਨੂੰ ਆਪਾਂ ਪ੍ਰੀਪੋਨਿੰਗ ਬੋਲ ਦਿੰਦੇ ਆ ਵੀ ਹਾਂਜੀ, ਸਾਡਾ ਪਹਿਲਾਂ ਹੀ ਬਹੁਤ ਜ਼ਿਆਦਾ ਸੈਪਰੇਸ਼ਨ ਟਾਈਮ ਪੀਰੀਅਡ ਹੋ ਗਿਆ ਹੈ ਵੀ ਜਿਵੇਂ ਮੰਨ ਲਓ ਉਹ ਵਿਆਹ ਹੋਣ ਤੋਂ ਬਾਅਦ 3-4 ਸਾਲ ਹੋ ਗਏ ਅਲੱਗ ਰਹਿੰਦੇ, ਉਹਨਾਂ ਨੇ ਪਟੀਸ਼ਨ ਫਾਈਲ ਕਰਦੇ ਟਾਈਮ ਲਗਾਤਾ, ਫਿਰ ਉਹ ਕਹਿ ਸਕਦੇ ਵੀ ਅਸੀਂ 3-4 ਸਾਲ ਹੋ ਗਏ ਅਲੱਗ ਰਹਿੰਦੇ, ਵੀ 6 ਮਹੀਨਿਆਂ 'ਚ ਸਾਡਾ ਕੁਝ ਵੀ ਨਹੀਂ ਹੋ ਸਕਦਾ। ਇਸ ਕਰਕੇ ਕੋਰਟ ਇੰਨੀ ਟਾਈਮ ਪੀਰੀਅਡ ਨੂੰ ਦੇਖਦੇ ਹੋਏ ਫਿਰ ਉਹਨਾਂ ਨੂੰ ਡਿਕਰੀ ਦੇ ਸਕਦੀ ਹੈ ਤਲਾਕ।
ਬਿਲਕੁਲ ਠੀਕ ਹੈ ਜੀ। ਇਹ ਤਲਾਕ ਦੇ ਨਾਲ ਨਾਲ ਇੱਕ ਹੋਰ ਜਿਹੜੀ ਬਹੁਤ ਅਹਿਮ ਗੱਲ ਹੁੰਦੀ ਹੈ ਜਦ ਵੀ ਮੀਆਂ ਬੀਬੀ ਦੇ ਵਿੱਚ ਕੋਈ ਤਲਾਕ ਦਾ ਸਿਲਸਿਲਾ ਹੁੰਦਾ ਹੈ, ਉਹ ਹੁੰਦਾ ਹੈ ਕਿ ਜਿਸ ਨੂੰ ਅਸੀਂ ਆਪਣੀ ਲੀਗਲ ਲੈਂਗੁਏਜ ਦੇ ਵਿੱਚ ਵੀ ਕਹਿੰਦੇ ਐਲੀਮੋਨੀ, ਕਿ ਜਿਹੜੇ ਪੈਸੇ, ਜਿਹੜਾ ਖਰਚਾ ਜਿਹੜਾ ਹੈਗਾ ਜਾਂ ਫਿਰ ਜਿਹੜਾ ਵਿਆਹ ਸਮੇਂ ਲੈਣ ਦੇਣ ਹੋਇਆ ਸੀਗਾ ਉਸ ਦੇ ਬਾਰੇ ਵੀ ਕੋਰਟ ਜਿਹੜੀ ਹੈਗੀ ਮਾਨਯੋਗ ਸਾਡੀ ਅਦਾਲਤ ਹੈ ਦੋਹਾਂ ਧਿਰਾਂ ਤੋਂ ਪੁੱਛਦੀ ਹੈ ਕਿ ਜਿਹੜਾ ਤੁਸੀਂ ਖਰਚਾ ਹੈ ਆਪਸ ਦੇ ਵਿੱਚ ਸੈਟਲ ਕਰ ਲਿਆ ਹੈ ਜਾਂ ਇੱਕ ਦੂਜੇ ਨੂੰ ਦੇ ਲਿਆ ਹੈ, ਜਾਂ ਜੋ ਵਿਆਹ ਸਮੇਂ ਲੈਣ ਦੇਣ ਦਾ ਸਮਾਨ ਸੀਗਾ ਉਹ ਤੁਸੀਂ ਵਾਪਸ ਲੈ ਲਿਆ, ਉਹਦੇ ਬਾਰੇ ਵੀ ਮਾਨਯੋਗ ਅਦਾਲਤ ਪੁੱਛਦੀ ਹੈ ਜੀ।
ਹਾਂਜੀ, ਦੇਖੋ, ਇਹ ਮਤਲਬ ਕਿਸੇ ਕਿਸੇ ਕੇਸ ਦੇ ਵਿੱਚ ਹੁੰਦਾ, ਕਈ ਕਿਸੇ ਕੇਸ 'ਚ ਲੜਕੀਆਂ ਲੈਂਦੀਆਂ ਵੀ ਹੈ, ਬਟ ਕਿਸੇ ਕੇਸ 'ਚ ਬਿਲਕੁਲ ਵੀ ਨਹੀਂ ਲੈਂਦੀਆਂ। ਤਾਂ ਇਹਦੇ ਵਿੱਚ ਮਤਲਬ ਕੋਰਟ ਦੀ ਕੋਈ ਮਤਲਬ ਇਨਵੋਲਵਮੈਂਟ ਨਹੀਂ ਹੈ ਵੀ ਉਹਨਾਂ ਨੇ ਕੀ ਲਿਆ ਕੀ ਲਿਆ, ਬਸ ਉਹ ਸੈਟਿਸਫੈਕਸ਼ਨ ਉਹਨਾਂ ਦੀ ਪੁੱਛਦੀ, ਮਰਜ਼ੀ ਪੁੱਛਦੀ ਵੀ ਹਾਂਜੀ, ਤੁਹਾਡੀ ਕੰਸੈਂਟ ਨਾਲ ਹੋ ਰਿਹਾ ਤਲਾਕ।
ਠੀਕ ਹੈ ਜੀ।
ਬਸ ਇਹ ਮਿਊਚੁਅਲ ਦੇ ਵਿੱਚ ਤਾਂ ਸਿਰਫ ਇਹੀ ਪੁੱਛਿਆ ਜਾਂਦਾ ਹੈ।
ਠੀਕ ਹੈ ਜੀ। ਤਾਂ ਦੂਜਾ ਜਿਹੜਾ ਇੱਕ ਹੋਰ ਇਸ ਨਾਲ ਲੱਗਦਾ ਸਵਾਲ ਸੀਗਾ ਕਿ ਕਿਹੜੇ ਇਹੋ ਜਿਹੇ ਦਸਤਾਵੇਜ਼ ਹਨ ਜਿਹੜੇ ਨਾਲ ਲਾਉਣੇ ਪੈਂਦੇ ਹਨ, ਜੇ ਉਹ ਜਿੱਦਾਂ ਮੈਰਿਜ ਸਰਟੀਫਿਕੇਟ ਤੁਹਾਨੂੰ ਨਾਲ ਲਾਉਣਾ ਪਊਗਾ ਜਾਂ ਫਿਰ ਜਿਹੜਾ ਆਪਣੀਆਂ ਵਿਆਹ ਦੀਆਂ ਫੋਟੋਆਂ ਵਗੈਰਾ ਹਨ, ਕਿ ਇਸ ਗੱਲ ਤੋਂ ਸਾਬਤ ਹੋ ਸਕੇ ਕਿ ਇਹ ਜਿਹੜਾ ਸਾਡਾ ਪਹਿਲੇ ਕਾਨੂੰਨੀ ਤੌਰ 'ਤੇ ਜਿਹੜਾ ਵਿਆਹ ਹੋਇਆ ਸੀ। ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ।
ਹਾਂਜੀ, ਇਹ ਮਤਲਬ ਲਗਾਉਣੀਆਂ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੀ ਮੈਰਿਜ ਮਤਲਬ ਹਿੰਦੂ ਮੈਰਿਜ ਐਕਟ ਦੇ ਅਕੋਰਡਿੰਗ ਹੋਈ ਹੈ। ਉਸ ਦੇ ਵਾਸਤੇ ਮੈਰਿਜ ਸਰਟੀਫਿਕੇਟ ਬਣਦਾ ਹੈ। ਜਿਵੇਂ ਅਗਰ ਹਿੰਦੂਜ਼ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਮੰਦਿਰ ਦੇ ਵਿੱਚ ਵਿਆਹ ਹੋਇਆ ਹੈ ਤੇ ਮੰਦਿਰ ਵੱਲੋਂ ਸਰਟੀਫਿਕੇਟ ਜਾਰੀ ਹੁੰਦਾ, ਉਹ ਆਪਾਂ ਨੂੰ ਲਗਾਉਣਾ ਹੁੰਦਾ ਹੈ। ਈਵਨ ਉਸ ਤੋਂ ਬਾਅਦ ਅਗਰ ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ ਤਾਂ ਉਹ ਵੀ ਲਗਾਉਣਾ ਜ਼ਰੂਰੀ ਹੈ। ਮੈਰਿਜ ਫੋਟੋਜ਼ ਲਗਾਉਣੀਆਂ ਜ਼ਰੂਰੀ ਹੁੰਦੀਆਂ ਹੈ।
ਠੀਕ ਹੈ ਜੀ। ਹੁਣ ਆਪਾਂ ਅਗਲੀ ਗੱਲ ਕਰਾਂਗੇ ਜਿਹੜਾ ਤਲਾਕ ਹੈ, ਜਿਹੜਾ ਝਗੜ ਕੇ ਤਲਾਕ ਜਿਹੜਾ ਲਿਆ ਜਾਂਦਾ ਹੈ। ਇਹ ਜਦ ਦੋਹਾਂ ਧਿਰਾਂ ਦੇ ਵਿੱਚ ਸਹਿਮਤੀ ਨਹੀਂ ਹੁੰਦੀ ਤਾਂ ਇੱਕ ਧਿਰ ਨੂੰ ਲੱਗਦਾ ਹੈ ਕਿ ਮੈਂ ਤਲਾਕ ਲੈਣਾ ਹੈ, ਤਾਂ ਦੂਜੀ ਧਿਰ ਨੂੰ ਲੱਗਦਾ ਹੈ ਕਿ ਮੈਂ ਤਲਾਕ ਨਹੀਂ ਦੇਣਾ। ਕਿਹੜੇ ਇਹੋ ਜਿਹੇ ਹਾਲਾਤ ਹਨ ਜਾਂ ਕਿਹੜੀਆਂ ਇਹੋ ਜਿਹੀਆਂ ਕੰਡੀਸ਼ਨਸ ਹਨ, ਜਿੱਦਾਂ ਤੁਸੀਂ ਪਹਿਲੇ ਵੀ ਦੱਸਿਆ ਸੀਗਾ, ਜਿਨ੍ਹਾਂ ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਡਿਵੋਰਸ ਲਈ ਇਹ ਫਾਈਲ ਕਰ ਸਕਦਾ ਹੈ?
ਹਾਂਜੀ, ਦੇਖੋ, ਜੇ ਤਾਂ ਮੈਂ ਜਿਵੇਂ ਪਹਿਲਾਂ ਹੀ ਦੱਸ ਚੁੱਕੀ ਹਾਂ, ਜੇ ਤਾਂ ਦੋਨੋਂ ਧਿਰਾਂ ਆਪਸ 'ਚ ਨਹੀਂ ਮੰਨਦੀਆਂ, ਇੱਕ ਜਿਵੇਂ ਲੜਕਾ ਨਹੀਂ ਮੰਨ ਰਿਹਾ, ਤਾਂ ਲੜਕੀ ਡਿਵੋਰਸ ਦੀ ਪਟੀਸ਼ਨ ਫਾਈਲ ਕਰ ਸਕਦੀ ਹੈ। ਉਹ ਫਿਰ ਉਹ ਪਟੀਸ਼ਨ ਉਹਦੇ ਵੱਲੋਂ ਦੁਬਾਰਾ ਕੱਲੀ ਵੱਲੋਂ ਫਾਈਲ ਕੀਤੀ ਜਾਵੇਗੀ। ਜਿਵੇਂ ਗਰਾਊਂਡਸ ਉਹ ਕੁਝ ਵੀ ਲੈ ਸਕਦੀ ਹੈ। ਪਹਿਲੀ ਗਰਾਊਂਡ ਜਿਵੇਂ ਲੈ ਲਵੇ ਕਰੂਐਲਿਟੀ ਦੇ, ਵੀ ਮੈਨੂੰ ਮਾਰਦਾ ਕੁੱਟਦਾ ਜਾਂ ਇੰਨੀ ਮੇਰੀ ਮਾਨਸਿਕ ਹਾਲਤ ਖਰਾਬ ਕਰ ਚੁੱਕੀ ਹੈ, ਉਸ ਗਰਾਊਂਡ ਤੇ ਵੀ ਉਹ ਡਿਵੋਰਸ ਲੈ ਸਕਦੀ। ਬਾਕੀ ਜਿਵੇਂ ਕੋਈ ਡਿਜ਼ੀਜ਼ ਦੱਸਿਆ ਸੀ ਜਿਵੇਂ, ਉਸ ਦੇ ਬਿਹਾਫ ਤੇ ਵੀ ਉਹ ਲੈ ਸਕਦੀ ਹੈ।
ਹਾਂਜੀ, ਚਲੋ ਇਹ ਤਾਂ ਗੱਲ ਸੀਗੀ ਤਲਾਕ ਜਿਹੜਾ ਫਾਈਲ ਕਰਨਾ ਹੈ। ਆਮ ਤੌਰ ਤੇ ਅਸੀਂ ਇਹ ਦੇਖਦੇ ਹਾਂ ਕਿ ਜਦ ਕੋਈ ਵੀ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਹੁੰਦਾ ਹੈ, ਉਸ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਹਨ ਉਹਨਾਂ ਦੀ ਮਦਦ ਕਰਨ ਲਈ ਇੱਕ ਪ੍ਰੋਵੀਜ਼ਨ ਰੱਖੀ ਜਾਂਦੀ ਹੈ ਕਿ ਜਿੰਨੀ ਦੇਰ ਤਾਈਂ ਕੇਸ ਚੱਲਦਾ ਹੈ, ਉਨੀ ਦੇਰ ਤਾਈਂ ਉਹਨਾਂ ਨੂੰ ਇੱਕ ਜਿਹੜਾ ਕੱਚਾ ਖਰਚਾ ਜਿਹੜਾ ਮਿਲਦਾ ਹੈ। ਕੀ ਜਿਹੜਾ ਜਦ ਕੋਈ ਡਿਵੋਰਸ ਦਾ ਕੇਸ ਲੱਗਦਾ ਹੈ, ਭਾਵੇਂ ਉਹ ਮੁੰਡੇ ਨੇ ਲਾਇਆ ਹੋਵੇ, ਭਾਵੇਂ ਉਹ ਕੁੜੀ ਨੂੰ ਲਾਇਆ ਹੋਵੇ, ਉਸ ਦੇ ਵਿੱਚ ਵੀ ਕੋਈ ਇਹੋ ਜਿਹੀ ਸਾਡੇ ਕੋਲ ਜਿਹੜੀ ਸਾਡੀਆਂ ਭੈਣਾਂ ਲਈ ਸਹੂਲਤ ਹੈ ਜਾਂ ਪ੍ਰੋਵੀਜ਼ਨ ਹੈ ਜਿਸ ਦੇ ਤਹਿਤ ਉਹ ਆਪਣਾ ਇੱਕ ਖਰਚਾ ਲੈ ਸਕਦੀਆਂ ਹਨ ਜੀ?
ਹਾਂਜੀ, ਬਿਲਕੁਲ। ਉਹਨਾਂ ਵਾਸਤੇ ਵੀ ਇੱਕ 125 ਮੇਨਟੇਨੈਂਸ ਦਾ ਬਣਾਇਆ ਹੋਇਆ ਐਕਟ, ਉਹਦੇ ਵਿੱਚ ਉਹ ਖਰਚਾ ਲੈ ਸਕਦੀਆਂ ਹੈ ਜਦ ਤੱਕ ਦੁਬਾਰਾ ਉਹ ਮੈਰਿਜ ਨਾ ਕਰ ਲੈਣ।
ਠੀਕ ਹੈ ਜੀ। ਉਸ ਦੇ ਨਾਲ ਨਾਲ ਅੱਜ ਕੱਲ੍ਹ ਜਦ ਇਹ ਕੇਸ ਫਾਈਲ ਹੁੰਦੇ ਹਨ ਤਾਂ ਇੱਕ ਐਫੀਡੇਵਿਟ ਆਫ ਐਸੈਟ ਲਵਾਇਆ ਜਾਂਦਾ ਹੈ। ਇਹ ਐਫੀਡੇਵਿਟ ਆਫ ਐਸੈਟ ਕੀ ਹੁੰਦਾ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਇਹ ਐਫੀਡੇਵਿਟ ਆਫ ਐਸੈਟਸ ਇਹ ਹੁੰਦੀਆਂ, ਜਿਵੇਂ ਵੈਸੇ ਤਾਂ ਲੜਕੇ ਲੜਕੀ ਦੋਨਾਂ ਦਾ ਲੱਗਦਾ, ਇਹਦੇ ਵਿੱਚ ਉਹਨਾਂ ਦੀ ਪ੍ਰੋਪਰ ਡਿਟੇਲ ਹੁੰਦੀ ਹੈ ਵੀ ਕਿੰਨਾ ਪੜ੍ਹੇ ਲਿਖੇ ਹੈ, ਕੀ ਕਮਾਉਂਦੇ ਹੈ, ਅਗਰ ਮੂਵੇਬਲ ਉਹਨਾਂ ਦੇ ਕੋਲ ਕੋਈ ਕਾਰ ਵਗੈਰਾ ਉਹਨਾਂ ਦੇ ਨਾਮ ਤੇ ਹੈ ਜਾਂ ਕੋਈ ਘਰ ਹੈ, ਉਹ ਚੀਜ਼ਾਂ ਹੁੰਦੀਆਂ। ਅਗਰ ਮੰਨ ਲਓ ਲੜਕੇ ਕੋ ਜੌਬ ਕਰਦਾ ਹੈ ਤਾਂ ਉਹਦੀ 50,000 ਸੈਲਰੀ ਹੈ, ਤਾਂ ਫਿਰ ਉਸ ਅਕੋਰਡਿੰਗ ਹੀ ਮਤਲਬ ਲੜਕੀ ਨੂੰ ਖਰਚਾ ਦਿੱਤਾ ਜਾਂਦਾ ਵੀ ਹਾਂਜੀ, ਅਗਰ ਲੜਕਾ 50,000 ਲੈ ਰਿਹਾ ਤਾਂ ਉਹਨੂੰ ਉਸਦਾ 50% ਤੱਕ ਦਿੱਤਾ ਜਾਵੇ ਉਹਦੀ ਪਾਲਣ ਪੋਸ਼ਣ ਵਾਸਤੇ। ਅਗਰ ਲੜਕੀ, ਇਹੀ ਲੜਕੀ ਦੇ ਤਰਫ ਜੇ ਲੜਕੀ ਕਵੇ ਵੀ ਉਹ ਪੜ੍ਹੀ ਲਿਖੀ ਨਹੀਂ ਹੈ, ਕੋਈ ਜੌਬ ਨਹੀਂ ਕਰਦੀ, ਫਿਰ ਇਸ ਨੂੰ ਦੇਖਦੇ ਹੋਏ ਉਹ ਲੜਕੇ ਦੇ ਇਨਕਮ ਐਫੀਡੇਵਿਟ ਤੋਂ ਇਮੈਜਿਨ ਕਰ ਲੈਂਦੇ ਵੀ ਹਾਂਜੀ, ਇਹਦੇ ਕੋਲ ਕੈਪੇਬਿਲਿਟੀ ਹੈ ਤੇ ਇਹ ਲੜਕੀ ਨੂੰ ਪ੍ਰੋਵਾਈਡ ਮੇਨਟੇਨੈਂਸ ਦੇ ਸਕਦਾ ਹੈ।
ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਦ ਐਫੀਡੇਵਿਟ ਆਫ ਐਸੈਟ ਲੜਕੀ ਵੱਲੋਂ ਆਉਂਦਾ ਹੈ, ਉਸ ਦੇ ਵਿੱਚ ਵੀ ਆਹ ਹੁੰਦਾ ਹੈ ਕਿ ਉਸ ਦੀ ਕਮਾਈ ਹੈ, ਕਿਸੇ ਉਹਦੇ ਆਮਦਨ ਦੇ ਸਾਧਨ ਹਨ ਜਾਂ ਜੌਬ ਕਰਦੀ ਹੈ। ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਇਹ ਫੈਸਲਾ ਲਿਆ ਜਾਂਦਾ ਹੈ ਕਿ ਇਹ ਜਿਹੜੀ ਸਾਡੀ ਭੈਣ ਹੈ ਜਾਂ ਲੜਕੀ ਹੈ, ਇਸ ਨੂੰ ਖਰਚੇ ਦੀ ਨਹੀਂ ਲੋੜ ਹੈ ਜੀ।
ਦੇਖੋ, ਅਗਰ ਤਾਂ ਉਹ ਜੌਬ ਕਰਦੀ ਹੈ, ਬਹੁਤ ਅੱਛੀ ਜੌਬ ਕਰਦੀ ਹੈ, ਤਾਂ ਬਟ ਫਿਰ ਵੀ ਮਤਲਬ ਆਪਣੀ ਜਿਹੜੀ ਕੋਰਟ ਹੈ, ਲਾਅ ਇਹ ਪ੍ਰੋਵੀਜ਼ਨ ਦਿੰਦਾ ਹੈ ਵੀ ਹਾਂਜੀ, ਇਹ ਜੌਬ ਕਰਦੀ ਹੋਈ ਵੀ ਇਹਦੇ ਮਤਲਬ ਖਰਚੇ ਪੂਰੇ ਨਹੀਂ ਹੋ ਰਹੇ, ਉਹਦਾ ਰਾਈਟ ਹੈ ਵੀ ਉਹ ਹਸਬੰਡ ਕੋਲੋਂ ਹਜੇ ਵੀ ਮੇਨਟੇਨੈਂਸ ਲੈ ਸਕਦੀ। ਫਿਰ ਉਸ ਅਕੋਰਡਿੰਗ ਮੰਨ ਲਓ ਅਗਰ ਲੜਕੀ 20,000 ਕਮਾ ਰਹੀ ਹੈ ਤਾਂ ਉਹਨੂੰ ਲੜਕੇ ਵੱਲੋਂ 10,000 ਦਵਾਇਆ ਜਾਏਗਾ ਵੀ ਉਹਦਾ ਜਿਹੜਾ ਪਹਿਲਾਂ ਉਹ ਆਪਣੀ ਮੈਟਰੀਮੋਨੀਅਲ ਜ਼ਿੰਦਗੀ ਜਿਵੇਂ ਜੀ ਰਹੀ ਸੀ, ਵਿਆਹ ਡਿਵੋਰਸ ਤੋਂ ਬਾਅਦ ਵੀ ਉਹ ਉੱਦਾਂ ਹੀ ਜੀਵੇ।
ਸੋ ਇਹ ਤਾਂ ਗੱਲ ਸੀਗੀ ਡਿਵੋਰਸ ਜਿਹੜਾ ਹੈ ਫਾਈਲ ਕਰਨਾ, ਪਰ ਅਸੀਂ ਇਹ ਵੀ ਆਪਣੇ ਇੱਕ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸ਼ੁਰੂ ਤੋਂ ਜਦ ਵੀ ਦੋਹਾਂ ਧਿਰਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਰਜ਼ਾਮੰਦੀ ਨਾ ਹੋਵੇ ਤਾਂ ਹਰ ਜਿਹੜਾ ਲੈਵਲ ਦੇ ਉੱਤੇ ਜਿਹੜਾ ਹਰ ਕੋਈ ਵਿਅਕਤੀ ਜਿਹੜਾ ਆਉਂਦਾ, ਉਸ ਦਾ ਇੱਕ ਜ਼ੋਰ ਲਾਉਂਦੇ ਹਨ ਕਿ ਇਹਨਾਂ ਦਾ ਆਪਸ ਦੇ ਵਿੱਚ ਰਾਜ਼ੀਨਾਮਾ ਹੋ ਜਾਵੇ। ਕੀ ਸਾਡੇ ਕਾਨੂੰਨ ਦੇ ਵਿੱਚ ਵੀ ਇਹੋ ਜਿਹੀ ਕੋਈ ਪ੍ਰੋਵੀਜ਼ਨ ਹੈ ਜਿਸ ਦੇ ਤਹਿਤ ਜਦ ਮੁੰਡਾ ਕੁੜੀ ਕੋਰਟ ਦੇ ਵਿੱਚ ਆਉਂਦੇ ਹਨ ਡਿਵੋਰਸ ਦੇ ਲੈਣ ਲਈ, ਤਾਂ ਕਿ ਕੋਸ਼ਿਸ਼ ਕੀਤੀ ਜਾ ਸਕੇ ਕਿ ਇਹਨਾਂ ਦਾ ਆਪਸੀ ਰਾਜ਼ੀਨਾਮਾ ਹੋ ਜਾਵੇ, ਕਿ ਕੋਰਟ ਕੇਸ ਕੀਤੇ ਤੋਂ ਬਿਨਾਂ ਹੀ ਇਹਨਾਂ ਦੇ ਆਪਸ ਵਿੱਚ ਸਹਿਮਤੀ ਹੋ ਜਾਵੇ ਜੀ?
ਹਾਂਜੀ, ਬਿਲਕੁਲ। ਇਹਦੇ ਵਿੱਚ ਮੈਡੀਏਸ਼ਨ ਸੈਂਟਰ ਬਣਾਏ ਗਏ ਹੈ ਸਰਕਾਰ ਵੱਲੋਂ ਵੀ ਜਿੰਨਾ ਜ਼ਿਆਦਾ ਹੋ ਸਕੇ ਦੋਨੋਂ ਮੀਆਂ ਬੀਬੀ ਨੂੰ ਬਿਠਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ।
ਠੀਕ ਹੈ ਜੀ।
ਉਹਨਾਂ ਵੱਲੋਂ ਪੂਰਾ ਜ਼ੋਰ ਲਗਾਇਆ ਜਾਂਦਾ ਵੀ ਕਿਤੇ ਵੀ ਅਗਰ ਥੋੜੀ ਬਹੁਤੀ ਇੱਕ ਅੱਧੀ ਪ੍ਰਤੀਸ਼ਤ ਵੀ ਉਹਨਾਂ ਨੂੰ ਦਿਖਦਾ ਵੀ ਹਾਂਜੀ, ਜੇ ਸ਼ਾਦੀ ਬਚ ਸਕਦੀ ਹੈ, ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਗਾਉਂਦੇ ਆ ਵੀ ਹਾਂਜੀ, ਸ਼ਾਦੀ ਬਚ ਸਕੇ ਤੇ ਮਤਲਬ ਇੱਦਾਂ ਲਾਈਫ ਨਾ ਖਰਾਬ ਹੋਵੇ।
ਠੀਕ ਹੈ ਜੀ। ਇੱਕ ਹੋਰ ਬਹੁਤ ਅਹਿਮ ਸਵਾਲ ਹੈ ਜੀ, ਉਹ ਹੈ ਕਿ ਅਸੀਂ ਕਈ ਵਾਰ ਆਹ ਦੇਖਦੇ ਹਾਂ ਕਿ ਜਿੱਦਾਂ ਆਪਸੀ ਪੰਚਾਇਤੀ ਦੋਨੋਂ ਧਿਰਾਂ ਬਹਿੰਦੀਆਂ ਹਨ ਤਾਂ ਪੰਚਾਇਤੀ ਰਾਜ਼ੀਨਾਮਾ ਵੀ ਹੋ ਜਾਂਦਾ, ਤਾਂ ਪੰਚਾਇਤੀ ਜਿਹੜਾ ਹੈ ਡਿਵੋਰਸ ਵੀ ਲਿਖ ਲਿਆ ਜਾਂਦਾ ਇੱਕ ਸਟਾਂਪ ਪੇਪਰ ਦੇ ਉੱਤੇ। ਉਹ ਜਿਹੜਾ ਪੰਚਾਇਤੀ ਡਿਵੋਰਸ ਲਿਖਿਆ, ਉਸ ਦੀ ਕਿੰਨੀ ਕੁ ਅਹਿਮੀਅਤ ਹੈ?
ਦੇਖੋ, ਜਿਹੜਾ ਪੰਚਾਇਤੀ ਡਿਵੋਰਸ ਹੈ, ਉਹ ਕੁਝ ਹੱਦ ਤੱਕ ਬੈਨੀਫਿਟ ਹੁੰਦਾ ਹੈ, ਬਟ ਅਗਰ ਆਪਾਂ ਦੇਖੀਏ ਲੀਗਲ, ਜਿਵੇਂ ਮੰਨ ਲਓ ਲੜਕੇ ਨੇ ਬਾਹਰ ਜਾਣਾ ਹੋਵੇ ਜਾਂ ਦੂਸਰੀ ਮੈਰਿਜ ਕਰਾਣੀ ਹੋਵੇ, ਤਾਂ ਕੋਰਟ ਦੇ ਵੱਲੋਂ ਡਿਗਰੀ ਲੈਣੀ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਅਸਲ ਦੇ ਵਿੱਚ ਜਿਹੜਾ ਤਲਾਕ ਹੈ, ਜਦ ਤਾਈਂ ਮਾਨਯੋਗ ਅਦਾਲਤ ਵੱਲੋਂ ਜੇ ਸਾਨੂੰ ਫੈਸਲਾ ਨਹੀਂ ਦੇ ਦਿੱਤਾ ਜਾਂਦਾ, ਤਦ ਤਾਈਂ ਉਹ ਜਿਹੜਾ ਤਲਾਕ ਨਹੀਂ ਮੰਨਿਆ ਜਾਊਗਾ। ਜਿਹੜਾ ਪੰਚਾਇਤੀ ਤਲਾਕ ਹੈ, ਉਹ ਜਿਹੜਾ ਕਿਸੇ ਵੀ ਕਾਨੂੰਨੀ ਤੌਰ ਤੇ ਉਸ ਦੀ ਕੋਈ ਵੀ ਜਿਹੜੀ ਉਹ ਮਾਨਤਾ ਨਹੀਂ ਹੈ। ਇਹ ਜਿੱਦਾਂ ਹੁਣ ਤੁਸੀਂ ਵਿੱਚ ਆਹ ਗੱਲ ਕੀਤੀ ਵਿਦੇਸ਼ ਜਾਣਾ ਹੋਵੇ, ਕਈ ਵਾਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ, ਜਿੱਦਾਂ ਅਸੀਂ ਜਿਸ ਸੂਬੇ ਚੋਂ ਹਾਂ, ਉੱਥੇ ਵਿਅਕਤੀ ਹਨ ਜਿਹੜਾ ਵਿਆਹ ਤਾਂ ਇੱਥੇ ਹਿੰਦੁਸਤਾਨ ਦੇ ਵਿੱਚ ਹੋਇਆ, ਪਰ ਬਾਅਦ 'ਚੋਂ ਜਾ ਕੇ ਵਿਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ ਰਹਿਣ ਲੱਗ ਪਏ। ਤਾਂ ਪਹਿਲਾ ਸਵਾਲ ਤਾਂ ਇਹੀ ਹੈ ਸਾਡਾ ਕਿ ਇਸ ਸੰਬੰਧੀ ਕਿ ਜਦ ਵਿਆਹ ਹਿੰਦੁਸਤਾਨ ਦੇ ਵਿੱਚ ਹੋਇਆ ਹੈ, ਬਾਹਰ ਚਲ ਗਏ, ਦੋਨੋਂ ਮੀਆਂ ਬੀਵੀ ਬਾਹਰਲੇ ਕਿਸੇ ਮੁਲਕ ਦੇ ਵਿੱਚ ਰਹਿ ਰਹੇ ਹਨ, ਉਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਤਾਂ ਉਹਨਾਂ ਨੇ ਉੱਥੇ ਤਲਾਕ ਲੈ ਲਿਆ ਹੈ। ਕੀ ਉਹ ਜਿਹੜਾ ਤਲਾਕ ਦੀ ਮਾਨਤਾ ਇੰਡੀਆ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਹੈ ਜੀ?
ਹਾਂਜੀ, ਬਿਲਕੁਲ।
ਠੀਕ ਹੈ।
ਕਿਉਂਕਿ ਦੇਖੋ, ਲਾਅ ਹਰ ਜਗ੍ਹਾ ਸੇਮ ਹੈ। ਇਸ ਕਰਕੇ ਹਰ ਜਗ੍ਹਾ ਐਪਲੀਕੇਬਲ ਹੋਵੇਗਾ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ ਜਦ ਕਾਨੂੰਨ, ਜਿਹੜੇ ਕਾਨੂੰਨ ਮੁਤਾਬਕ, ਜਿੱਦਾਂ ਤੁਸੀਂ ਕਿਹਾ ਕਿ ਇੱਥੇ ਤਲਾਕ ਹੋਇਆ, ਉਸੇ ਕਾਨੂੰਨ ਮੁਤਾਬਕ ਜਿਹੜਾ ਉੱਥੇ ਉਹ ਤਲਾਕ ਹੋਇਆ ਹੋਣਾ ਚਾਹੀਦਾ ਹੈ। ਉਹ ਕਈ ਵਾਰ ਅਸੀਂ ਦੇਖਦੇ ਹਾਂ ਕਈ ਮੁਲਕਾਂ ਦੇ ਵਿੱਚ ਜਿਹੜਾ ਕਾਨੂੰਨ ਜਿੱਦਾਂ ਸਾਡਾ ਹਿੰਦੁਸਤਾਨ ਦੇ ਵਿੱਚ ਹੈ, ਅਜਿਹਾ ਕਾਨੂੰਨ ਨਹੀਂ ਹੁੰਦਾ ਹੈ। ਉੱਥੇ ਕਾਨੂੰਨ ਕਿਸੇ ਹੋਰ ਤਰੀਕੇ ਦਾ ਫੋਲੋ ਕੀਤਾ ਜਾਂਦਾ ਹੈ। ਜਦ ਉਸ ਕਾਨੂੰਨ ਦੇ ਤਹਿਤ ਉੱਥੇ ਤਲਾਕ ਲੈ ਲਿਆ ਜਾਂਦਾ ਹੈ, ਖਾਸ ਤੌਰ ਤੇ ਜਾਂ ਝਗੜ ਕੇ ਤਲਾਕ ਲਿਆ ਜਾਂਦਾ ਹੈ, ਫਿਰ ਉਸ ਨੂੰ ਆ ਕੇ ਇੱਥੇ ਹਿੰਦੁਸਤਾਨ ਦੇ ਵਿੱਚ ਵੀ ਐਗਜ਼ੀਕਿਊਟ ਕਰਾਉਣਾ ਪੈਂਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਜੀ ਫੋਰਨ ਡਿਗਰੀ ਐਗਜ਼ੀਕਿਊਟ ਕਰਾਉਣੀ ਜੀ।
ਹਾਂਜੀ, ਬਿਲਕੁਲ। ਉਹ ਦੇਖੋ, ਹੁਣ ਜਿਵੇਂ ਪਹਿਲਾਂ ਵੀ ਦੱਸਿਆ ਸੀ, ਹਿੰਦੂ ਵਾਸਤੇ ਅਲੱਗ-ਅਲੱਗ ਲਾਅ ਬਣਾਏ ਹੋਏ ਹੈ। ਅਗਰ ਮੰਨ ਲਓ ਉਹਨਾਂ ਨੇ ਬਾਹਰ ਜਾ ਕੇ ਕੋਈ ਹੋਰ ਲੈ ਲਿਆ ਹੋਵੇ, ਫਿਰ ਉਹ ਮਤਲਬ ਉਸ ਤੋਂ ਬਾਹਰ ਵਾਲੀ ਡਿਗਰੀ ਨੂੰ ਲੈ ਕੇ ਇੱਥੇ ਵੀ ਆ ਕੇ ਦੁਬਾਰਾ ਪਟੀਸ਼ਨ ਆਪਣੇ ਲਾਅ ਨੂੰ ਦੇਖਦੇ ਹੋਏ ਫਾਈਲ ਕਰਨਗੇ, ਤਾਂ ਫਿਰ ਉਹ ਵੀ ਉਹਨਾਂ ਨੂੰ ਇੱਥੋਂ ਆ ਕੇ ਕੋਰਟ ਵੱਲੋਂ ਡਿਗਰੀ ਮਿਲ ਸਕਦੀ ਹੈ।
ਬਿਲਕੁਲ ਠੀਕ ਹੈ ਜੀ। ਹੁਣ ਅਗਲੀ ਗੱਲ ਇਹ ਹੈ ਕਿ ਕਈ ਵਾਰ ਅਸੀਂ ਆਹ ਦੇਖਦੇ ਹਾਂ ਕਿ ਵਿਦੇਸ਼ ਵਿੱਚ ਹਨ ਜਾਂ ਇੱਥੇ ਹਿੰਦੁਸਤਾਨ 'ਚ ਹੀ ਰਹਿੰਦੇ ਹਨ, ਪਰ ਹਿੰਦੁਸਤਾਨ ਦੇ ਕਿਸੇ ਹੋਰ ਸੂਬੇ ਦੇ ਵਿੱਚ ਜਿਹੜਾ ਕੋਈ ਵਿਅਕਤੀ ਰਹਿ ਰਿਹਾ ਹੈ, ਉਹ ਆਪਣੀ ਜਿਹੜੀ ਕੇਸ ਦੀ ਆ ਕੇ ਪੈਰਵੀ ਸਹੀ ਤਰੀਕੇ ਨਾਲ ਨਹੀਂ ਕਰ ਸਕਦਾ। ਇਹਨਾਂ ਹਾਲਾਤਾਂ ਦੇ ਵਿੱਚ ਕੀ ਉਹ ਵਿਅਕਤੀ ਪਾਵਰ ਆਫ ਅਟਾਰਨੀ ਆਪਣੀ ਦੇ ਸਕਦਾ ਹੈ ਜਾਂ ਕਿਸੇ ਹੋਰ ਨੂੰ ਆਥੋਰਾਈਜ਼ ਕਰ ਸਕਦਾ ਹੈ ਕਿ ਉਹਦੇ ਤਹਿਤ ਜਿਹੜਾ ਉਹ ਕੇਸ ਦੀ ਜਿਹੜੀ ਦੇਖ ਰੇਖ ਕਰ ਸਕੇ ਜੀ?
ਹਾਂਜੀ, ਬਿਲਕੁਲ। ਉਹ ਬਾਹਰੋਂ ਆਪਣੀ ਸਪੈਸ਼ਲ ਪਾਵਰ ਆਫ ਅਟਾਰਨੀ ਕਿਸੇ ਨੂੰ ਦੇ ਸਕਦਾ ਹੈ, ਫਾਦਰ ਨੂੰ ਦੇ ਦੇਵੇ, ਮਦਰ ਨੂੰ ਦੇ ਦੇ, ਸਿਸਟਰ ਨੂੰ ਦੇ ਕੇ, ਫਿਰ ਜਿਹੜੇ ਜਿਨ੍ਹਾਂ ਨੂੰ ਮਿਲੀ ਹੋਈ ਹੈ ਅਟਾਰਨੀ, ਫਿਰ ਉਹ ਉਹਨਾਂ ਦੇ ਬਿਹਾਫ ਤੇ ਕੋਰਟ ਤੇ ਜਾ ਕੇ ਅੱਗੇ ਕਾਰਵਾਈ ਨੂੰ ਦੇਖਣਗੇ।
ਠੀਕ ਹੈ ਜੀ। ਇਹ ਜਿੱਦਾਂ ਹੈ ਤੁਸੀਂ ਕਿਹਾ ਕਿ ਕਾਰਵਾਈ ਨੂੰ ਦੇਖਣਗੇ, ਜਦ ਗਵਾਹੀਆਂ ਦੀ ਸਟੇਜ ਆਉਂਦੀ ਹੈ ਕਿ ਜਿਹੜਾ ਤੁਹਾਡਾ ਪਾਵਰ ਆਫ ਅਟਾਰਨੀ ਹੀ ਉਹ ਗਵਾਹੀ ਦੇ ਸਕਦੇ ਹਨ ਕਿ ਜਾਂ ਫਿਰ ਜਿਹੜਾ ਸੰਬੰਧਿਤ ਵਿਅਕਤੀ ਹੈ ਉਸ ਨੂੰ ਮਾਨਯੋਗ ਅਦਾਲਤ ਮੂਹਰੇ ਹਾਜ਼ਰ ਹੋਣਾ ਪਵੇਗਾ ਗਵਾਹੀ ਦੇਣ ਦੇ ਲਈ ਜੀ?
ਹਾਂਜੀ, ਬਿਲਕੁਲ। ਦੇਖੋ, ਜਿਨ੍ਹਾਂ ਦਾ ਕੇਸ ਹੈਗਾ, ਡਿਸਪਿਊਟ ਹੈਗਾ, ਗਵਾਹੀ ਉਹਨਾਂ ਵੱਲੋਂ ਹੀ ਦਿੱਤੀ ਜਾਏਗੀ। ਬਟ ਉਹਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਵੀ ਬਾਹਰੋਂ ਆਉਣਾ ਤਾਂ ਪੋਸੀਬਲ ਨਹੀਂ ਹੈ, ਜਿਵੇਂ ਹੁਣ ਅੱਜ ਕੱਲ੍ਹ ਇਲੈਕਟ੍ਰੋਨਿਕ ਬਹੁਤ ਯੁੱਗ ਹੈ ਤੇ ਇਹਦੇ ਵਿੱਚ ਵੀਡੀਓ ਕਾਲ ਦੇ ਜ਼ਰੀਏ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਪੈਂਦਾ ਹੈ, ਤਾਂ ਵੀਡੀਓ ਕਾਲ 'ਤੇ ਹੀ ਆਪਣੀ ਸਟੇਟਮੈਂਟ ਦੇ ਦਿੰਦੇ ਵੀ ਹਾਂਜੀ, ਮੈਂ ਹੁਣ ਇਹ ਸ਼ਾਦੀ ਨਹੀਂ ਰੱਖਣਾ ਚਾਹੁੰਦਾ, ਮੈਂ ਤਲਾਕ ਆਪਣੀ ਮਰਜ਼ੀ ਨਾਲ ਲੈ ਰਿਹਾ।
ਠੀਕ ਹੈ ਜੀ। ਵਕੀਲ ਸਾਹਿਬ, ਜਦ ਦੋਹਾਂ ਧਿਰਾਂ ਦੇ ਵਿੱਚ ਆਪਸੀ ਸਹਿਮਤੀ ਨਹੀਂ ਹੁੰਦੀ ਤਾਂ ਗੱਲ ਇੱਥੋਂ ਤਾਈਂ ਪਹੁੰਚ ਜਾਂਦੀ ਹੈ ਕਿ ਤਲਾਕ ਤੱਕ ਪਹੁੰਚ ਜਾਂਦੀ ਹੈ। ਜਿੱਦਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਕਈ ਵਾਰ ਆਪਸ ਜਿਹੜੀ ਕੁੱਟਮਾਰ ਵੀ ਹੁੰਦੀ ਹੈ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਇਹੋ ਜਿਹੇ ਹਾਲਾਤ ਬਣ ਜਾਂਦੇ ਹਨ। ਇਹ ਸਿਰਫ ਔਰ ਸਿਰਫ ਜਦ ਤਲਾਕ ਦੇ ਲਈ ਕੇਸ ਅਸੀਂ ਫਾਈਲ ਕਰਨਾ ਹੈ ਕਿ ਹਿੰਦੂ ਮੈਰਿਜ ਐਕਟ ਹੀ ਹੈ ਜਾਂ ਫਿਰ ਜਿਹੜੀ ਕੁੱਟਮਾਰ ਹੋਈ ਹੈ ਉਸ ਦੇ ਲਈ ਕੋਈ ਅਲੱਗ ਕਾਨੂੰਨ ਹੈ ਜਾਂ ਫੌਜਦਾਰੀ ਦੀਆਂ ਹੋਰ ਧਾਰਾਵਾਂ ਹਨ ਜਿਸ ਦੇ ਨਾਲ ਜਿਹੜਾ ਸੰਬੰਧਿਤ ਵਿਅਕਤੀ ਹੈ ਉਸ ਨੂੰ ਇਨਸਾਫ ਮਿਲ ਸਕੇ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਹੋਰ ਜਾਣਕਾਰੀ ਦਿਓ।
ਹਾਂਜੀ ਬਿਲਕੁਲ। ਅਗਰ ਦੇਖੋ ਲੜਕੀ ਨਾਲ ਕੁੱਟਮਾਰ ਹੋਈ ਹੈ ਤਾਂ ਉਹ ਡੋਮੈਸਟਿਕ ਵਾਇਲੈਂਸ ਕੇਸ ਫਾਈਲ ਕਰ ਸਕਦੀ ਹੈ, ਜਾਂ ਉਹ ਵੂਮਨ ਸੈੱਲ ਦੇ ਵਿੱਚ, ਵੂਮਨ ਸੈੱਲ ਬਣਾਏ ਹੋਏ ਹੈ ਕੋਰਟ ਦੇ ਵਿੱਚ, ਜ਼ਿਆਦਾ ਕੇਸਿਸ ਹੋਣ ਕਰਕੇ ਸਰਕਾਰ ਨੇ ਇੱਕ ਵੂਮਨ ਸੈੱਲ ਬਣਾਏ, ਉਹਦੇ ਵਿੱਚ ਮੇਨਲੀ ਵੂਮਨ ਦੇ ਕੇਸਿਸ ਦੇਖੇ ਜਾਂਦੇ, ਉਹ ਉੱਥੇ ਉਹ ਕੰਪਲੇਂਟ ਫਾਈਲ ਕਰ ਸਕਦੀ ਹੈ। ਤੇ ਫਿਰ ਵੂਮਨ ਸੈੱਲ ਜਦੋਂ ਪਹਿਲਾਂ ਤਾਂ ਕਾਉਂਸਲਿੰਗ ਕਰਦੀ ਹੈ, ਬਟ ਜਦੋਂ ਉਹਨਾਂ ਨੂੰ ਲੱਗਦਾ ਵੀ ਹਾਂਜੀ ਨਹੀਂ ਹੋ ਸਕਦਾ, ਫਿਰ ਉਹ ਜਿਹੜੇ ਲੜਕੇ ਤੇ ਜੇ ਉਹਨਾਂ ਨੂੰ ਲੱਗਦਾ ਵੀ ਹਾਂਜੀ ਇਹ ਤਾਂ ਜੋ ਬੋਲ ਰਹੀ ਹੈ ਠੀਕ ਬੋਲ ਰਹੀ ਹੈ, ਆਫਟਰ ਇਨਵੈਸਟੀਗੇਸ਼ਨ ਉੱਤੇ ਪਰਚਾ ਦਰਜ ਕਰਦੀ ਹੈ 498 ਦੇ ਤਹਿਤ।
ਠੀਕ ਹੈ ਜੀ। ਇਹ 498 ਦੇ ਤਹਿਤ ਜਿਹੜਾ ਤੁਸੀਂ ਦੱਸਿਆ ਕਿ ਇਹ ਜਿਹੜਾ ਪਰਚਾ ਹੁੰਦਾ, ਕਈ ਵਾਰ ਅਸੀਂ ਇਹੋ ਜਿਹੇ ਵੀ ਹਾਲਾਤ ਦੇਖਦੇ ਹਨ ਕਿ ਜਿਹੜੀ ਲੜਕੀ ਧਿਰ ਹੁੰਦੀ ਹੈ ਉਸ ਦੇ ਵੱਲੋਂ ਜਿਹੜੇ ਇਲਜ਼ਾਮ ਹੁੰਦੇ ਉਹ ਝੂਠੇ ਲਗਾਏ ਜਾਂਦੇ ਹਨ ਕਿਸੇ ਵਿਅਕਤੀ ਦੇ ਉੱਤੇ। ਖਾਸ ਤੌਰ ਜਿਹੜਾ ਇਹ ਫੌਜਦਾਰੀ ਦਾ ਜਿੱਦਾਂ ਤੁਸੀਂ ਦੱਸਿਆ 498 ਜਾਂ 406 ਦਾ ਜਿਹੜਾ ਪਰਚਾ ਹੁੰਦਾ, ਉਹਦੇ ਤਹਿਤ ਜਿਹੜੇ ਝੂਠੇ ਇਲਜ਼ਾਮ ਲਗਾਏ ਜਾਂਦੇ ਹਨ ਤਾਂ ਉਹ ਅੰਤ ਦੇ ਵਿੱਚ ਜਿਹੜੇ ਇਲਜ਼ਾਮ ਹਨ ਉਹ ਝੂਠੇ ਸਾਬਤ ਵੀ ਹੁੰਦੇ ਹਨ। ਜਿਹੜੀ ਝੂਠੀ FIR ਕਿਸੇ ਦੇ ਉੱਤੇ ਦੇਣੀ ਜਾਂ ਝੂਠੀ ਜਿਹੜੀ ਪੁਲਿਸ ਕੰਪਲੇਂਟ ਦੇਣੀ ਜਾਂ ਝੂਠੇ ਕੇਸਾਂ ਦੇ ਵਿੱਚ ਕਿਸੇ ਵਿਅਕਤੀ ਨੂੰ ਫਸਾਉਣਾ, ਜਦ ਇਹ ਸਾਬਤ ਹੋ ਜਾਏਗਾ ਕਿ ਇਹ ਸਾਰੇ ਜਿਹੜੇ ਇਲਜ਼ਾਮ ਲੱਗੇ ਹੋਏ ਝੂਠੇ ਹਨ, ਕੀ ਇਹ ਡਿਵੋਰਸ ਲੈਣ ਦੇ ਵਿੱਚ ਜਿਹੜਾ ਸੰਬੰਧਿਤ ਵਿਅਕਤੀ ਹੈ ਉਸ ਨੂੰ ਮਦਦਗਾਰ ਹੁੰਦੇ ਆ ਜੀ ਇਹ?
ਹਾਂਜੀ ਬਿਲਕੁਲ। ਈਵਨ ਇਹਦੇ ਵਿੱਚ ਅਗਰ ਲੜਕੇ ਨੂੰ ਲੱਗਦਾ ਹੈ, ਉਹ ਵੀ ਲੜਕੀ ਦੇ ਖਿਲਾਫ ਮੈਂਟਲ ਹਰਾਸਮੈਂਟ ਦੀ, ਡੈਫਾਮੇਸ਼ਨ ਦੀ ਕੰਪਲੇਂਟ ਪਾ ਸਕਦਾ ਹੈ ਕਿ ਵੀ ਹਾਂਜੀ ਉਹਦੀ ਜਿਹੜੀ ਰੈਪੂਟੇਸ਼ਨ ਹੈ ਉਹ ਉਹਨੇ ਖਰਾਬ ਕੀਤੀ ਹੈ। ਦੇਖੋ ਅਗਰ ਉਹਨਾਂ ਦਾ ਅੱਜ ਡਿਵੋਰਸ ਹੋ ਗਿਆ, ਅਗਰ ਫਰਦਰ ਉਹਨੇ ਦੁਬਾਰਾ ਮੈਰਿਜ ਕਰਨੀ ਹੋਵੇ ਤੇ ਉਹ 'ਤੇ ਗਲਤ ਗਲਤ ਐਲੀਗੇਸ਼ਨ ਉਹ ਮਤਲਬ ਸੁਸਾਇਟੀ ਦੇ ਵਿੱਚ ਆ ਗਏ, ਇਸ ਨਾਲ ਉਹਦੀ ਮਤਲਬ ਰੈਪੂਟੇਸ਼ਨ 'ਤੇ ਬਹੁਤ ਹਾਰਮ ਪੈ ਸਕਦਾ ਹੈ ਤੇ ਇਸ ਕਰਕੇ ਉਹ ਕੰਪਲੇਂਟ ਵੀ ਫਾਈਲ ਕਰ ਸਕਦਾ ਹੈ।
ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਰੂਟੀਨ ਦੇ ਵਿੱਚ ਜਿਹੜੇ ਆ 498, 406 ਦੇ ਜਿਹੜੇ ਇਹ ਪਰਚੇ ਵੀ ਹੁੰਦੇ ਹਨ। ਇਹ ਪਰਚਾ, ਪਰ ਮਾਨਯੋਗ ਅਦਾਲਤ ਇਹ ਵੀ ਗੱਲ ਕਹਿੰਦੀ ਹੈ ਕਿ FIR ਹੋਣੀ ਜਾਂ ਪਰਚਾ ਹੋਣਾ ਗੱਲ ਹੋਰ ਹੈ, ਅਰੈਸਟ ਕਰਨਾ ਬੰਦਾ ਗੱਲ ਹੋਰ ਹੈ। ਇਹ 498 ਦੇ ਸੰਬੰਧ ਵਿੱਚ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਦ ਇਹ 498 ਦਾ ਪਰਚਾ ਹੋ ਗਿਆ ਕਿ ਇਮੀਡੀਏਟਲੀ ਪੁਲਿਸ ਜਿਹੜਾ ਵਿਅਕਤੀ ਹੈ ਜਿਸ ਦੇ ਖਿਲਾਫ ਹੈ ਉਸ ਨੂੰ ਅਰੈਸਟ ਕਰੂਗੀ, ਜਾਂ ਕੋਈ ਇਹੋ ਜਿਹੀਆਂ ਹਦਾਇਤਾਂ ਹਨ ਕਿ ਪਹਿਲੇ ਬੰਦੀ ਨੂੰ ਜਿਹੜਾ ਤੁਸੀਂ ਨੋਟਿਸ ਦੇਣਾ ਹੈ ਕਿ ਆ ਕੇ ਆਪਣੀ ਗਵਾਹੀ ਵਗੈਰਾ ਰਿਕਾਰਡ ਕਰਾਵੇ, ਆਪਣੀ ਸਟੇਟਮੈਂਟ ਦੇਵੇ, ਜੇ ਲੋੜ ਪੈਂਦੀ ਤਾਂ ਫੇਰ ਹੀ ਅਰੈਸਟ ਕਰਨਾ ਹੈ?
ਨਹੀਂ, ਅਗਰ ਦੇਖੋ ਪਹਿਲਾਂ ਲੜਕੀ ਵੂਮਨ ਸੈੱਲ ਦੇ ਵਿੱਚ ਕੰਪਲੇਂਟ ਪਾਉਂਦੀ ਹੈ, ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਡਿਊਟੀ ਬਣਦੀ ਹੈ ਵੀ ਉਹ ਦੂਸਰੇ ਲੜਕੇ ਨੂੰ ਇਨਫੋਰਮ ਕਰਦੀ ਹੈ ਵੀ ਤੁਹਾਡੇ ਖਿਲਾਫ ਇਹ ਕੰਪਲੇਂਟ ਆਈ ਹੋਈ ਹੈ ਤੇ ਤੁਸੀਂ ਇਹਦੇ ਨਾਲ ਆ ਕੇ ਸਾਡੇ ਨਾਲ ਇਨਵੈਸਟੀਗੇਸ਼ਨ ਜੁਆਇਨ ਕਰੋ। ਫਿਰ ਉਹ ਦੋਨਾਂ ਪਾਰਟੀਆਂ ਨੂੰ ਸਮਝਾਉਂਦੀ ਹੈ ਵੀ ਤੁਸੀਂ ਇੱਦਾਂ ਨਾ ਲੜੋ। ਅਗਰ ਮੰਨ ਲਓ ਉੱਥੇ ਲੜਕਾ ਕਹਿੰਦਾ ਵੀ ਨਹੀਂ ਮੈਂ ਨਹੀਂ, ਜਾਂ ਲੜਕੀ ਪਿੱਛੇ ਨਹੀਂ ਹਟਦੀ ਵੀ ਨਹੀਂ ਮੈਂ ਤਾਂ ਕਰਵਾਉਣੀ ਆ, ਅੱਗੇ ਕਾਰਵਾਈ ਕਰਵਾਉਣੀ ਹੈ, ਫਿਰ ਉਸ ਕੰਡੀਸ਼ਨ ਦੇ ਵਿੱਚ ਲੜਕੇ ਤੇ FIR ਹੁੰਦੀ ਹੈ, ਬਟ ਉਸ ਤੋਂ ਬਾਅਦ ਲੜਕਾ ਬੇਲ ਲੈ ਸਕਦਾ ਹੈ।
ਬਿਲਕੁਲ ਠੀਕ ਹੈ ਜੀ। ਸੋ ਦੋਸਤੋ, ਸਾਨੂੰ ਸਮਾਂ ਜ਼ਿਆਦਾਤਰ ਨਹੀਂ ਦੇ ਰਿਹਾ ਕਿ ਅਸੀਂ ਅੱਜ ਦੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ, ਤਾਂ ਉਮੀਦ ਕਰਦੇ ਹਾਂ ਕਿ ਸਾਡੀ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਹੋਇਆ ਹੋਵੇਗਾ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।